ਬੀਤੀ ਰਾਤ ਚੋਰਾਂ ਨੇ ਇੰਦਰਾ ਨਗਰ ਸਥਿਤ ਇੱਕ ਫਰਮ ਦੇ ਗੋਦਾਮ 'ਚੋਂ ਹਜ਼ਾਰਾਂ ਰੁਪਏ ਦੇ ਖੰਡ ਅਤੇ ਘਿਓ ਦੇ ਟੀਨ ਚੋਰੀ ਕਰ ਲਏ। ਸਵੇਰੇ ਜਿਵੇਂ ਹੀ ਘਟਨਾ ਦਾ ਪਤਾ ਲੱਗਾ ਤਾਂ ਗੋਦਾਮ ਸੰਚਾਲਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਸੰਚਾਲਕ ਨੇ ਦੱਸਿਆ ਕਿ ਉਹਨਾਂ ਦਾ ਇਸ ਮਾਰਗ ਤੇ ਖੰਡ, ਘਿਓ ਅਤੇ ਹੋਰ ਰਾਸ਼ਨ ਦੇ ਸਮਾਨ ਦਾ ਗੋਦਾਮ ਹੈ। ਬੀਤੀ ਰਾਤ ਕਰੀਬ 10 ਵਜੇ ਉਹ ਆਪਣੀ ਦੁਕਾਨ ਬੰਦ ਕਰਕੇ ਗਏ। ਨੇੜੇ ਹੀ ਰਹਿੰਦੇ ਇੱਕ ਵਿਅਕਤੀ ਨੇ ਰਾਤ ਕਰੀਬ 1:30 ਵਜੇ ਤੱਕ ਗੋਦਾਮ ਦੀ ਦੇਖਭਾਲ ਕੀਤੀ। ਇਸ ਤੋਂ ਬਾਅਦ ਜਦੋਂ ਸਵੇਰੇ ਕਰੀਬ ਉਹ 10 ਵਜੇ ਗੋਦਾਮ ਤੇ ਪਹੁੰਚੇ ਤਾਂ ਦੇਖਿਆ ਕਿ ਗੋਦਾਮ ਦੇ ਸ਼ਟਰ ਤੇ ਟੁੱਟੇ ਹੋਏ ਤਾਲੇ ਲਟਕ ਰਹੇ ਸਨ। ਜਦੋਂ ਉਹਨਾਂ ਨੇ ਗੋਦਾਮ ਖੋਲ੍ਹਿਆ ਤਾਂ ਦੇਖਿਆ ਕਿ ਖੰਡ ਦੇ ਕਰੀਬ 15 ਪੈਕੇਟ ਅਤੇ 4 ਘਿਓ ਦੇ ਬੈਰਲ ਗਾਇਬ ਸੀ। ਉਹਨਾਂ ਨੇ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ। ਉਹਨਾਂ ਨੇ ਖੁਦ ਮੰਨਿਆ ਕਿ ਉਸ ਦੀ ਗਲਤੀ ਹੈ, ਕਿਉਂਕਿ ਉਸਨੇ ਗੋਦਾਮ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲਗਵਾ ਰੱਖਿਆ।
ਸੂਚਨਾ ਮਿਲੀ ਰਾਤੀ ਤੁਹਾਨੂੰ, ਕਿਵੇਂ ਪਤਾ ਲੱਗਿਆ ਜੀ?
ਮੈਨੂੰ ਰਾਤੀ ਨਹੀਂ ਜੀ, ਮੈਨੂੰ ਸਵੇਰੇ ਅਸੀਂ ਦੁਕਾਨ 'ਤੇ ਜਿਵੇਂ ਆਉਂਦੇ ਹਾਂ ਨਾਰਮਲੀ 9, 9:15 ਵਜੇ ਅਸੀਂ ਦੁਕਾਨ 'ਤੇ ਪਹੁੰਚੇ ਅਤੇ ਸਾਡੇ ਸਾਹਮਣੇ ਹੀ ਇਹ ਸਾਡੇ ਮਤਲਬ ਹੈਗੇ ਨੇ, ਇਹਨਾਂ ਨੂੰ ਮਤਲਬ ਨੰਬਰ ਵੀ ਦਿੱਤਾ ਹੋਇਆ ਹੈ। ਇਹ ਇਹਨਾਂ ਦਾ ਮਤਲਬ ਜਿਹੜਾ ਧੋਬੀ ਦਾ ਕੰਮ ਹੈਗਾ, ਨਾਲ ਇਹਨਾਂ ਦੇ ਪ੍ਰੋਪਰਟੀ ਸਾਹਮਣੇ ਹੀ ਹੈਗੀ ਹੈ ਅਤੇ ਖੇਚਲ ਵੀ ਰੱਖਦੇ ਨੇ, ਮਤਲਬ ਆਸ ਪੜੋਸ ਦੀ ਹੋਰ ਦੀ ਖੇਚਲ ਵੀ ਰੱਖਦੇ ਨੇ। ਇਹ ਮੇਰੇ ਕੋਲ 9:30, 10 ਵਜੇ ਮੇਰੇ ਕੋਲ ਆਉਂਦੇ ਨੇ ਅਤੇ 9:30, ਕਿੰਨੇ ਵਜੇ ਆਪ ਅੰਦਾਜ਼ਨ ਯਹੀ 9:45 ਦੇ ਕਰੀਬ ਮੇਰੇ ਕੋਲ ਆਏ ਨੇ ਅਤੇ ਮੈਨੂੰ ਕਹਿੰਦੇ ਵੀ ਤੁਸੀਂ ਆਰਾਮ ਨਾਲ ਸੇਠ ਜੀ, ਕੋਈ ਦਿੱਕਤ ਨਹੀਂ ਹੈਗੀ, ਪਰ ਤੁਹਾਡੇ ਤਾਲੇ ਟੁੱਟੇ ਹੋਏ ਨੇ ਜੀ।
ਅੱਛਾ।
ਅਸੀਂ ਹੜਬੜਾ ਕੇ ਉੱਧਰ ਉੱਠ ਕੇ ਇੱਧਰ ਮਤਲਬ ਆਏ ਅਤੇ ਆਉਂਦੇ ਸਾਰ ਹੀ ਮਤਲਬ ਅਸੀਂ ਵੇਖਿਆ ਕਿ ਇੱਧਰ ਦੋਨੋਂ ਤਾਲੇ ਜੋ ਹੈਗੇ ਨੇ ਉਹ ਮਤਲਬ ਇੱਕ ਤਾੜਿਆ ਹੋਇਆ ਤਾਲਾ ਤੋੜ ਕੇ, ਮਤਲਬ ਚੋਰ ਜਾਂਦੇ ਜਾਂਦੇ ਸ਼ਟਰ ਡਾਊਨ ਕਰਕੇ ਤਾਲਾ ਅੜਾ ਕੇ ਗਏ ਅਤੇ ਇੱਕ ਤਾਲਾ ਟੁੱਟਿਆ ਹੋਇਆ ਅਤੇ ਨਾਲ ਸੱਟਿਆ ਹੋਇਆ, ਮਤਲਬ ਸਾਈਡ 'ਤੇ ਡਿੱਗਿਆ ਪਿਆ ਜੀ। ਅਤੇ ਨੁਕਸਾਨ ਇਹ ਮੰਨ ਕੇ ਚੱਲੋ ਜੀ 50-60 ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਜੀ।
ਕਿੰਨਾ ਕੁ ਨੁਕਸਾਨ ਹੈ ਜੀ?
ਕੀ ਕੀ ਲੈ ਕੇ ਕੀ ਗਏ ਹੈ?
ਚੀਨੀ ਦੇ ਕੱਟੇ ਲੈ ਗਏ ਨੇ ਜੀ।
ਅੱਛਾ ਜੀ, ਕਿੰਨੇ ਕੁ ਕੱਟੇ ਅੰਦਾਜ਼ਾ?
ਅਤੇ ਇਹ ਸਮਝੋ ਜੀ 8-9 ਕੱਟੇ ਹੈਗੇ ਨੇ ਚੀਨੀ ਦੇ ਔਰ 4-5 ਟੀਨ ਹੈਗੇ ਨੇ।
ਅੱਛਾ ਜੀ।
ਬਾਕੀ ਸਟਾਕ ਮਿਲਾਉਣ 'ਤੇ ਹੀ ਮਤਲਬ ਜੋ ਆਈਡੀਆ ਹੋਏਗਾ, ਜਿੰਨਾ ਰਫਲੀ ਸਟਾਕ ਅਸੀਂ ਮਿਲਾ ਪਾਏ ਉਸ ਹਿਸਾਬ ਨਾਲ। ਇਹ ਅਸੀਂ ਸੀਸੀਟੀ ਕੈਮਰੇ ਸਾਡੇ ਕੋਲ ਨਹੀਂ ਲੱਗੇ, ਪਰ ਨਾਲ ਵਾਲੇ ਕੈਮਰੇ ਲੱਗੇ ਨੇ, ਉਹ ਪੁਲਿਸ ਆਏਗੀ ਤਾਂ ਫਿਰ ਨਾਲ ਉਹਨਾਂ ਨਾਲ ਉਹੀ ਮਤਲਬ ਜੋ ਹੈ ਲੈ ਸਕਦੀ ਹੈ ਜੀ।
ਸੀਸੀ ਕੈਮਰੇ ਕੁਝ ਪਤਾ ਲੱਗਿਆ ਜੀ?
ਇੰਨਾ ਵੱਡਾ ਗਡਾਊਨ ਲੈ ਰੱਖਿਆ, ਸੀਸੀਟੀਵੀ ਕੈਮਰੇ ਲਵਾਉਣ ਦੀ ਜ਼ਰੂਰਤ ਨਹੀਂ ਸਮਝੀ?
ਸਰ ਪਤਾ ਕੀ ਹੈ, ਅਸੀਂ ਗਰਾਊਂਡ 'ਤੇ ਕੈਮਰੇ ਲਾਣੇ ਸੀ ਜੀ, ਪਰ ਬਸ ਉਹੀ ਗੱਲ ਹੈ ਨਾ, ਹੋ ਨਹੀਂ
ਚਲੋ,
ਜਦੋਂ ਹੋਣੇ ਹੁੰਦੇ।
ਪਾਇਆ ਜੀ ਉਹ।
ਐਡੀ ਮੇਨ ਰੋਡ ਹੈ, ਫਿਰ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ, ਪੁਲਿਸ ਤੋਂ ਕੀ ਮੰਗ ਕਰੋਗੇ ਜੀ?
ਹਾਂ ਬਸ ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਰੋਜ਼ ਮਤਲਬ ਜੋ ਹੈ ਪੇਪਰਾਂ 'ਚ ਜਾਂ ਮੰਨ ਲਓ ਅਸੀਂ ਉਹ ਪੜ੍ਹਦੇ ਸੀ ਹੈ ਨਾ, ਰੋਜ਼ ਤੁਹਾਡੇ ਮਤਲਬ ਜੋ ਹੈ ਚੈਨਲ ਵਿੱਚ ਅਸੀਂ ਦੇਖਦੇ ਸੀ ਅਤੇ ਅਫਸੋਸ ਕਰਕੇ ਰਹਿ ਜਾਂਦੇ ਸੀ, ਪਰ ਅੱਜ ਆਪਣੇ ਨਾਲ ਵੀ ਘਟਨਾ ਵਾਪਰੀ ਹੈ ਅਤੇ ਫਿਰ ਮਤਲਬ ਇਹ ਬਹੁਤ ਅਫਸੋਸਜਨਕ ਹੈ ਇੱਕ ਸ਼ਹਿਰ ਵਾਸਤੇ ਵੀ, ਪ੍ਰਸ਼ਾਸਨ ਵਾਸਤੇ ਵੀ ਅਤੇ ਆਪਣੇ।
ਚਲੋ ਮੇਰਾ ਇੱਕ ਸੁਝਾਅ।
ਹਾਂਜੀ।